ਆਲੂ ਐਂਡ ਫਲੀਆਂ, ਆਲੂ ਫਲੀਆਂ। ਹਾਂਜੀ ਗਾਇਸ, ਦੇਖੋ ਮੈਂ ਤੇ ਮਸਾਲਾ ਵੀ ਗ੍ਰਾਈਂਡ ਕਰ ਲਿਆ। ਮੈਂ ਮਸਾਲਾ ਵੀ ਗ੍ਰਾਈਂਡ ਕਰ ਲਿਆ ਵਾ, ਹਰੀ ਮਿਰਚ, ਲਸਣ, ਪਿਆਜ਼ ਦਾ ਪੇਸਟ ਬਣਾ ਲਿਆ ਵਾ, ਟਮਾਟਰ ਕੱਟ ਲਿਆ, ਅਦਰਕ ਕ੍ਰਸ਼ ਕਰ ਲਿਆ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਫਲੀਆਂ। ਧਨੀਆ ਵੀ ਸਾਈਡ ਤੇ ਚੁਗ ਕੇ ਰੱਖਿਆ ਵਾ ਲਾਸਟ 'ਚ ਪਾਉਣ ਵਾਸਤੇ। ਓਕੇ ਗਾਇਸ, ਸਾਰਾ ਕੁਝ ਸਾਡਾ ਹੋ ਗਿਆ ਰੈਡੀ ਤੇ ਹੁਣ ਆਪਾਂ ਕਰਾਂਗੇ ਗੈਸ ਔਨ। ਗੈਸ ਔਨ ਕਰਾਂਗੇ ਗਾਇਸ। ਗੈਸ ਹੋ ਗਿਆ ਸਾਡਾ ਔਨ। ਹੁਣ ਔਨ the option ਨੱਪਾਂਗੇ, ਔਨ। ਔਨ ਹੋ ਗਿਆ, ਫਿਰ ਆਪਾਂ ਫਰਾਈ, ਕਿਉਂਕਿ ਪਹਿਲੇ ਮਸਾਲਾ ਫਰਾਈ ਕਰੀਦਾ ਨਾ, ਫਰਾਈ ਦਾ ਆਪਸ਼ਨ ਨੱਪਣਾ। ਫਿਰ ਉਹਦੇ ਉੱਪਰ ਆਪਾਂ ਧਰਾਂਗੇ ਕੜਾਹੀ। ਕੜਾਹੀ ਵੀ ਧਰ ਦਿੱਤੀ। ਹੁਣ ਕੜਾਹੀ ਹੋਏਗੀ ਗਰਮ ਤੇ ਫਿਰ ਪਾਵਾਂਗੇ ਇੱਥੇ ਆਇਲ। ਕੜਾਹੀ ਵਿੱਚ ਪਾਣੀ ਹੈਗਾ ਏ, ਥੋੜ੍ਹਾ ਜਿਹਾ ਕੱਪੜਾ ਮਾਰ ਦਈਏ ਤੇ ਜਲਦੀ ਕੜਾਹੀ ਸੁੱਕ ਜਾਏਗੀ। ਇਹਦੇ ਤੇ ਆਪਾਂ ਪੌਣਾ ਮਾਰ ਦਿੰਨੇ ਆਂ ਥੋੜ੍ਹਾ ਜਿਹਾ। ਡਿੰਗ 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 ਡਿੰਗ। ਗਾਇਸ, ਮਿਊਜ਼ਿਕ ਲੱਗ ਗਿਆ ਜੀ। ਦੇਖੋ ਗਾਇਸ, ਆਪਾਂ ਮਾਰ ਦਿੱਤਾ ਵਿੱਚ ਕੱਪੜਾ, ਪਾਣੀ ਗਿਆ ਸੁੱਕ। ਹੁਣ ਪਾਣੀ ਆਪਾਂ ਸੁਕਾ ਕੇ ਕੜਾਹੀ ਨੂੰ ਤੇ ਫਿਰ ਆਪਾਂ ਵਿੱਚ ਪਾਵਾਂਗੇ ਆਇਲ, ਜਦੋਂ ਸਾਡੀ ਕੜਾਹੀ ਹੋ ਜੂਗੀ ਗਰਮ। ਲੱਗਦਾ ਸਾਡੀ ਕੜਾਹੀ ਹੋ ਚੁੱਕੀ ਹੈ ਗਰਮ, ਹੈ ਨਾ? ਦੇਖੋ, ਸੁੱਕ ਗਿਆ ਪਾਣੀ, ਹੋ ਗਈ ਕੜਾਹੀ ਗਰਮ। ਵਿੱਚ ਪਾਉਂਦੇ ਆ ਆਇਲ। ਆਇਲ ਪਾ ਕੇ ਦੇਖਦੇ ਆ ਨਾ ਕਿੰਨਾ ਕੁ ਪਾਣਾ ਵਾ। ਹਿਸਾਬ ਦਾ ਹੀ ਪਾਈਏ, ਜ਼ਿਆਦਾ ਨਾ ਪਾਈਏ। ਜ਼ਿਆਦਾ ਆਇਲੀ ਆਇਲੀ ਸਬਜ਼ੀ ਨਹੀਂ ਵਧੀਆ ਲੱਗਦੀ, ਲਿਮਟ ਦਾ ਆਇਲ ਪਾਣਾ ਚਾਹੀਦਾ ਨਾ। ਦੇਖੋ ਗਾਇਸ, ਕਿੰਨਾ ਬੜਾ ਲੱਗਣ ਡਿਆ ਨਾ, ਮੈਂ ਜ਼ੂਮ ਕਰਕੇ ਦਿਖਾਣ ਡਈ ਤੁਹਾਨੂੰ। ਆਇਲ ਪਾਤਾ, ਹੁਣ ਆਇਲ ਹੋਏਗਾ ਗਰਮ, ਵਿੱਚੋਂ ਨਿਕਲੇਗਾ ਧੂੰਆਂ, ਭਾਫ ਜੀ ਪੰਜਾਬੀ ਬੋਲਣ ਦੀ। ਗਾਇਸ, ਐਕਚੁਅਲੀ ਮੈਨੂੰ ਨਾ ਪੰਜਾਬੀ ਬੋਲਣੀ ਬਹੁਤ ਵਧੀਆ ਲੱਗਦੀ ਆ, ਕਿਉਂਕਿ ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। I love my Punjabi. ਵੈਸੇ ਅੰਗਰੇਜ਼ੀ ਵੀ ਆਉਂਦੀ ਆ, ਪਰ ਕਹਿੰਦੇ ਆ ਨਾ, ਆਪਣੀ ਬੋਲੀ, ਮਾਂ ਬੋਲੀ ਕਦੀ ਭੁੱਲਣੀ ਨਹੀਂ ਚਾਹੀਦੀ। ਇਸ ਕਰਕੇ ਮੈਨੂੰ ਆਪਣੀ ਪੰਜਾਬੀ ਹੀ ਵਧੀਆ ਲੱਗਦੀ ਆ ਤੇ ਮੈਂ ਆਪਣੇ ਗਾਇਸ ਨਾਲ ਇੱਕ ਦੋ ਵਰਡ ਵਿੱਚ ਇੰਗਲਿਸ਼ ਦੇ ਯੂਜ਼ ਕਰਦੀ ਹਾਂ। ਤੁਸੀਂ ਕਹਿੰਦੇ ਹੋਣੇ ਵੀ ਕਿੱਦਾਂ ਪੇਂਡੂਆਂ ਵਾਂਗੂ ਵਰਡ ਬੋਲਦੀ ਆ, ਤੇ ਮੈਨੂੰ ਨਾ ਆਪਣੀ ਮਾਂ ਬੋਲੀ ਬਹੁਤ ਹੀ ਪਿਆਰੀ ਲੱਗਦੀ, ਇਸ ਕਰਕੇ ਮੈਂ ਜ਼ਿਆਦਾ ਪੰਜਾਬੀ ਬੋਲਦੀ ਹਾਂ। ਓਕੇ ਗਾਇਸ, ਗਾਇਸ, ਸਾਡਾ ਤੇਲ ਹੋ ਚੁੱਕਿਆ ਹੈ ਗਰਮ। ਆ ਦੇਖੋ, ਧੂੰਆਂ ਵਿੱਚੋਂ ਨਿਕਲ ਰਿਹਾ ਵਾ। ਤੇਲ ਹੋ ਗਿਆ ਵਾ ਪੂਰਾ ਚੰਗੀ ਤਰ੍ਹਾਂ ਗਰਮ ਤੇ ਅਸੀਂ ਵਿੱਚ ਪਾਉਣ ਲੱਗੇ ਆ ਮਸਾਲਾ, ਮਤਲਬ ਗ੍ਰਾਈਂਡ ਕੀਤਾ ਹੋਇਆ ਮਸਾਲਾ, ਪਿਆਜ਼, ਹਰੀ ਮਿਰਚ, ਲਸਣ ਦਾ ਪੇਸਟ। ਆ ਦੇਖੋ ਗਾਇਸ, ਗਾਇਸ, ਪਾ ਦਿੱਤਾ ਅਸੀਂ ਮਸਾਲਾ। ਹਾਲੇ ਨਾ ਹੈਗਾ ਵਾ ਥੋੜ੍ਹਾ ਹੋਰ, ਥੋੜ੍ਹਾ ਥੋੜ੍ਹਾ ਕਰਕੇ ਪਾਉਣ ਡਈ ਨਾ ਮੈਂ, ਕਿਉਂਕਿ ਇੱਕ ਹੱਥ 'ਚ ਮੈਂ ਫੜਿਆ ਹੋਇਆ ਮੋਬਾਈਲ ਆਪਣੇ ਗਾਇਸ ਨੂੰ ਦਿਖਾਉਣ ਵਾਸਤੇ ਵਲੌਗ, ਤੇ ਇਸ ਕਰਕੇ ਇੱਕ ਹੱਥ ਨਾਲ ਮੈਂ ਪਾਉਣ ਡਈ ਹਾਂ ਮਸਾਲਾ। ਦੇਖੋ ਗਾਇਸ, ਮੈਂ ਖਾਟੀ ਪੰਜਾਬੀ ਬੋਲਦੀ ਪਈ ਹਾਂ। ਓਕੇ, ਇੱਕ ਇੰਗਲਿਸ਼ ਦਾ ਵਰਡ, ਸ਼ਾਰਟ ਵਰਡ, ਓਕੇ। ਦੇਖੋ ਗਾਇਸ, ਸਾਡਾ ਪੈ ਗਿਆ ਹੁਣ ਮਸਾਲਾ ਵਿੱਚ, ਤੇਲ ਹੋ ਚੁੱਕਾ ਸੀ ਗਰਮ, ਤੇ ਇਸ ਕਰਕੇ ਆਪਾਂ ਮਸਾਲਾ ਭੁੰਨਣ ਡਏ ਹਾਂ। ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਏਗਾ, ਲਾਲ ਰੰਗ ਦਾ, ਬਰਾਊਨ ਰੰਗ ਦਾ, ਸੌਰੀ ਗਾਇਸ, ਲਾਲ ਥੋੜ੍ਹਾ ਨਾ ਹੁੰਦਾ ਵਾ, ਬਰਾਊਨ ਹੁੰਦਾ ਵਾ। ਚੰਗੀ ਤਰ੍ਹਾਂ ਬਰਾਊਨ ਕਲਰ ਦਾ ਮਸਾਲਾ ਹੋ ਜਾਏਗਾ, ਫਿਰ ਆਪਾਂ ਵਿੱਚ ਸਬਜ਼ੀ ਐਡ ਕਰਾਂਗੇ ਨਾ। ਨਹੀਂ, ਪਹਿਲੇ ਮਸਾਲੇ ਐਡ ਕਰਾਂਗੇ, ਜੋ ਮੇਰਾ ਰੋਜ਼ ਦਾ ਹੈਗਾ ਵਾ, ਲੂਣ, ਮਿਰਚ, ਹਲਦੀ। ਓਕੇ ਗਾਇਸ, ਕਿਉਂਕਿ ਮੈਂ ਨਾ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਦੀ। ਜ਼ਿਆਦਾ ਗਰਮ ਮਸਾਲੇ ਵੀ ਖਾਣ ਨਾਲ ਨਾ, ਜ਼ਿਆਦਾਤਰ ਮਸਾਲੇ ਖਾਣ ਨਾਲ ਐਸਿਡਿਟੀ ਵੀ ਪ੍ਰੋਬਲਮ ਹੁੰਦੀ ਆ, ਲੀਵਰ 'ਚ ਵੀ ਪ੍ਰੋਬਲਮ ਪੈਂਦੀ ਆ, ਹੋਰ ਵੀ ਬੋਡੀ ਵਿੱਚ ਕਈ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਪੈ ਜਾਂਦੀਆਂ। ਇਸ ਕਰਕੇ ਥੋੜ੍ਹਾ ਲਾਈਟ ਲਾਈਟ ਹੀ ਖਾਣਾ ਚਾਹੀਦਾ, ਕਿਉਂਕਿ ਹੁਣ ਆਪਾਂ ਜ਼ਿਆਦਾ ਖਾਵਾਂਗੇ ਨਾ ਮਿਰਚ ਮਸਾਲੇ, ਅੱਗੇ ਜਾ ਕੇ ਸਾਨੂੰ ਪ੍ਰੋਬਲਮ ਜ਼ਿਆਦਾ ਪਏਗੀ। ਹਾਂਜੀ, ਹੁਣ ਤਾਂ ਸਾਡੀ ਏਜ ਛੋਟੀ ਹੈਗੀ ਆ, ਜਿੱਦਾਂ ਵੀ ਮੇਰੀ ਏਜ ਹੈਗੀ ਆ 35 ਤੇ ਮੇਰੀ ਹੱਬੀ ਦੀ ਏਜ ਹੈਗੀ 14, ਤੇ ਲਾ ਲਓ ਮੇਰੇ ਬੱਚਿਆਂ ਦੀ ਵੱਡੀ ਗੁੜੀਆ ਹੈਗੀ ਆ ਇਹ 15 ਸਾਲਾਂ ਦੀ, ਇੱਕ ਬੇਟਾ 13 ਸਾਲਾਂ ਦਾ, ਇੱਕ ਬੇਟਾ 11 ਸਾਲਾਂ ਦਾ, ਇੱਕ ਬੇਟੀ ਹੈਗੀ ਹੈ 9 ਸਾਲ ਦੀ। ਇਸ ਕਰਕੇ ਨਾ ਫਿਰ ਮਤਲਬ ਚਾਰ ਬੱਚੇ ਆ ਨਾ ਮੇਰੇ, ਤੇ ਮੈਂ ਤੁਹਾਨੂੰ ਚਾਰਾਂ ਬੱਚਿਆਂ ਦਾ ਹਿਸਾਬ ਦੱਸਤਾ। ਇਸ ਕਰਕੇ ਵੀ ਹੁਣ ਤੋਂ ਥੋੜ੍ਹੀ ਜਿਹੀ ਆਪਾਂ ਲਾਈਟ ਖਾਵਾਂਗੇ ਮਿਰਚ ਮਸਾਲੇ, ਅੱਗੇ ਜਾ ਕੇ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਹੋਏਗੀ ਨਾ। ਜੇ ਆਪਾਂ ਜ਼ਿਆਦਾ ਹੈਵੀ ਖਾਵਾਂਗੇ ਨਾ ਮਿਰਚ ਮਸਾਲੇ, ਤੇ ਬਹੁਤ ਹੀ ਜ਼ਿਆਦਾ ਬੋਡੀ ਨੂੰ ਸਾਈਡ ਇਫੈਕਟ ਹੁੰਦੇ ਆ, ਤੇ ਨਾਲੇ ਬੋਡੀ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ ਨੇ। ਇਸ ਕਰਕੇ ਥੋੜ੍ਹਾ ਬੱਚਿਆਂ ਨੂੰ ਵੀ ਘੱਟ ਖਵਾਉਣਾ ਚਾਹੀਦਾ। ਬੱਚਿਆਂ ਨੂੰ ਸਟਾਰਟਿੰਗ ਤੋਂ ਜਿੱਦਾਂ ਹੁਣ ਆਦਤ ਪਾ ਦਾਂਗੇ ਨਾ ਮਿਰਚ ਮਸਾਲੇ ਘੱਟ ਖਾਣ ਦੀ, ਫਿਰ ਉੱਦਾਂ ਹੀ ਖਾਣਗੇ। ਜ਼ਿਆਦਾਤਰ ਹਰੀਆਂ ਮਿਰਚਾਂ ਨੁਕਸਾਨ ਨਹੀਂ ਕਰਦੀਆਂ, ਹਰੀਆਂ ਮਿਰਚਾਂ ਖਾ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਮੈਂ ਪੰਜ ਛੇ ਮਿਰਚਾਂ ਐਡ ਕੀਤੀਆਂ ਵਾ, ਮੈਂ ਜ਼ਿਆਦਾ ਨਹੀਂ ਕਰਦੀ। ਜੇ ਜ਼ਿਆਦਾ ਤੇਜ਼ ਮਿਰਚ ਹੋਵੇ ਨਾ, ਫਿਰ ਤਾਂ ਮੈਂ ਦੋ ਹੀ ਐਡ ਕਰੂੰਗੀ। ਤੇ ਜੇਕਰ ਲਾਈਟ ਮਿਰਚ ਹੁੰਦੀ ਨਾ, ਜਿੱਦਾਂ ਕਈ ਮਿਰਚ ਹਰੀ ਵੀ ਲਾਈਟ ਹੁੰਦੀ ਆ, ਤੇਜ਼ ਨਹੀਂ ਹੁੰਦੀ, ਉਹ ਫਿਰ ਮੈਂ ਚਾਰ ਪੰਜ।
ਪਿਆਜ਼, ਲਸਣ, ਮਿਰਚਾਂ ਦਾ ਪੇਸਟ ਭੁੱਜਣ ਡਿਆ। ਦੇਖੋ ਗਾਇਸ, ਅੱਜ ਸਾਡਾ ਮਸਾਲਾ ਥੋੜ੍ਹਾ ਜਿਹਾ ਭੁੱਜ ਗਿਆ ਵਾ, ਥੋੜ੍ਹਾ ਬਰਾਊਨ ਕਲਰ ਦਾ ਹੋ ਗਿਆ ਵਾ, ਲਾਈਟ ਬਰਾਊਨ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੱਤਾ ਵਾ ਟਮਾਟਰ ਐਂਡ ਅਦਰਕ, ਕ੍ਰਸ਼ ਕੀਤਾ ਹੋਇਆ ਅਦਰਕ ਐਂਡ ਟਮਾਟਰ ਕੱਟੇ ਹੋਏ। ਹਾਂਜੀ ਗਾਇਸ, ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹਿਲਾਵਾਂਗੇ। ਲੱਗਣ ਡਿਆ ਵਾ ਨਾ, ਤੇਜ਼ ਤੇਜ਼ ਹੈਗਾ ਵਾ। ਸਲੋ ਥੋੜ੍ਹਾ ਜਿਹਾ ਕਰੀਏ, ਫਰਾਈ ਵਾਲਾ ਜੋ ਆਪਸ਼ਨ ਹੈ। ਹਾਂਜੀ ਗਾਇਸ, ਅਸੀਂ ਵਿੱਚ ਹੁਣ ਐਡ ਕਰਾਂਗੇ ਥੋੜ੍ਹੀ 1 ਚਮਚ ਹਲਦੀ, 1 ਚਮਚ ਮਿਰਚ, ਅੱਧਾ ਅੱਧਾ ਚਮਚ ਪੈਣ ਡਿਆ ਵਾ, ਤੇ ਥੋੜ੍ਹਾ ਥੋੜ੍ਹਾ ਹੋਰ ਪਾ ਦਿਓ। ਥੋੜ੍ਹੀ ਹਲਦੀ ਘੱਟ ਲੱਗਣ ਡਈ ਮੈਨੂੰ। 1 ਚਮਚ ਹਲਦੀ ਜੇ ਤੇ 1 ਚਮਚ ਜੇ ਲਾਲ ਮਿਰਚ, ਦੇਗੀ ਮਿਰਚ, ਰੰਗ ਲਿਆਉਣ ਵਾਸਤੇ, ਕਲਰ ਕਰਨ ਵਾਸਤੇ 1 ਚਮਚ ਲੂਣ। ਵੈਸੇ ਤੇ ਗਾਇਸ ਸਵਾਦ ਅਨੁਸਾਰ ਲੂਣ ਪਾਉਣਾ ਚਾਹੀਦਾ ਨਾ, 1 ਚਮਚ ਆਲਰੇਡੀ ਠੀਕ ਹੈਗਾ ਹੈ। ਹਾਂਜੀ ਗਾਇਸ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। 1 ਚਮਚ ਹਲਦੀ, 1 ਚਮਚ ਲਾਲ ਮਿਰਚ ਤੇ 1 ਚਮਚ ਲੂਣ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕੀਤਾ। ਮੇਰਾ ਮਸਾਲਾ ਲੱਗ ਗਿਆ ਸੀ ਥੱਲੇ, ਇਸ ਕਰਕੇ ਵੇਖੋ ਕਲਰ ਕਿੰਨਾ ਵਧੀਆ ਆ ਗਿਆ ਵਾ ਨਾ, ਬਰਾਊਨ ਕਲਰ ਹੋ ਗਿਆ ਵਾ। ਹਾਂਜੀ ਗਾਇਸ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਕਿ ਤੁਹਾਡਾ ਮਸਾਲਾ ਲੱਗੇ ਨਾ ਕੜਾਹੀ ਤੇ, ਨਾਲੇ ਇਹ ਟਮਾਟਰ ਵੀ ਗਲ ਜਾਣਗੇ, ਇਸ ਕਰਕੇ। ਦੇਖੋ ਗਾਇਸ, ਕਿੰਨਾ ਵਧੀਆ ਕਲਰ ਆ ਗਿਆ ਮਸਾਲੇ ਦਾ। ਹੁਣ ਆਪਾਂ ਗੈਸ ਫੁੱਲ ਕਰ ਦਿੱਤਾ, ਲੋ ਕੀਤਾ ਸੀ ਨਾ ਪਹਿਲੇ। ਹੁਣ ਸਾਡਾ ਮਸਾਲਾ ਪੱਕੇਗਾ ਤੇ ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਬਜ਼ੀ।
ਆਹ ਦੇਖੋ, ਸਾਡਾ ਮਸਾਲਾ ਪੱਕ ਗਿਆ ਵਾ। ਅਸੀਂ ਹੁਣ ਇਹਦੇ ਵਿੱਚ ਕਰਨ ਲੱਗੇ ਆਂ ਆਲੂ ਐਡ। ਹਾਂਜੀ ਗਾਇਸ, ਦੇਖੋ ਆਲੂ ਕਰ ਦਿੱਤੇ ਐਡ, ਫਲੀਆਂ ਵੀ ਕਰ ਦਿੰਦੇ ਆਂ ਐਡ। ਹਾਂਜੀ ਗਾਇਸ, ਇਹਦੇ ਵਿੱਚ ਸਬਜ਼ੀ ਕਰ ਦਿੱਤੀ ਐਡ, ਆਲੂ ਫਲੀਆਂ। ਮਸਾਲਾ ਸਾਡਾ ਗਿਆ ਸੀ ਪੱਕ, ਇਸ ਕਰਕੇ ਅਸੀਂ ਕਰ ਦਿੱਤੀ ਸਬਜ਼ੀ ਐਡ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਕਿ ਕਿਧਰੇ ਲੱਗ ਨਾ ਜਾਵੇ ਸਾਡਾ ਮਸਾਲਾ ਥੱਲੇ। ਹਾਂਜੀ ਗਾਇਸ, ਆ ਦੇਖੋ, ਪ੍ਰੋਪਰ ਚੰਗੀ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਆਪਾਂ ਹਿਲਾਵਾਂਗੇ। ਆ ਦੇਖੋ ਗਾਇਸ, ਆਲੂ ਐਂਡ ਫਲੀਆਂ। ਕਿੰਨੇ ਕਿੰਨੇ ਖਾਣੀਆਂ, ਆਜੋ ਸਾਡੇ ਘਰ। ਕਿੰਨੇ ਕਿੰਨੇ ਖਾਣੀਆਂ, ਆਜੋ ਸਾਡੇ ਘਰ। ਗਾਇਸ, ਮਿਊਜ਼ਿਕ ਲੱਗਾ ਹੋਇਆ ਜੇ, ਸੌਂਗ। ਹਾਂਜੀ ਗਾਇਸ, ਦੇਖੋ ਆਲੂ ਐਂਡ ਫਲੀਆਂ। ਹਾਂਜੀ ਗਾਇਸ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਚੁੱਕੇ ਹਾਂ, ਆਲੂ ਐਂਡ ਫਲੀਆਂ। ਇਹਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਹੋ ਗਿਆ ਵਾ, ਰਚ ਗਿਆ ਵਾ, ਮਤਲਬ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ ਮਸਾਲਾ ਸਬਜ਼ੀ ਵਿੱਚ। ਹੁਣ ਆਪਾਂ ਇਹਨੂੰ ਪਲੇਟ ਦੇ ਨਾਲ ਕਰਦੇ ਹਾਂ ਕਵਰ 10 ਮਿੰਟ, 10 ਮਿੰਟ ਵਾਸਤੇ। ਤੇ 10 ਮਿੰਟ ਬਾਅਦ ਦੇਖਦੇ ਹਾਂ ਕਿ ਸਾਡੇ ਆਲੂ ਜਾਂ ਫਲੀਆਂ ਕੋਈ ਚੀਜ਼ ਕੱਚੀਆਂ ਤੇ ਨਹੀਂ ਰਹਿ ਗਈਆਂ। ਤੇ 10 ਮਿੰਟ ਬਾਅਦ ਅਸੀਂ ਇਹਨੂੰ ਦੇਖਦੇ ਹਾਂ ਗਾਇਸ। ਓਕੇ, ਮਿਲਦੇ ਹਾਂ ਗਾਇਸ 10 ਮਿੰਟ ਤੱਕ। ਉੱਧਰ ਸਾਡੀ ਬਣਦੀ ਪਈ ਆ ਸਬਜ਼ੀ ਤੇ ਇੱਧਰ ਆਪਾਂ ਬਣਾ ਲੈਂਦੇ ਹਾਂ ਰੋਟੀ। ਜਿੰਨੀ ਦੇਰ ਤੱਕ ਬਣੂਗੀ ਸਬਜ਼ੀ, ਉਨੀ ਦੇਰ ਤੱਕ ਬਣਾ ਦਿੰਦੇ ਹਾਂ ਰੋਟੀ। ਹਾਂਜੀ ਗਾਇਸ, ਆ ਦੇਖੋ, ਮੇਰੇ ਬੱਚੇ ਆਏ ਹੋਏ ਆ ਨਾ ਸਕੂਲੋਂ ਪੇਪਰ ਦੇ ਕੇ, ਤੇ ਕਹਿੰਦੇ, "ਮੰਮਾ, ਗਰਮ ਗਰਮ ਰੋਟੀ ਸਬਜ਼ੀ ਬਣਾਓ।" ਸਰਦਾਰ ਜੀ ਗਏ ਹੋਏ ਸ਼ਾਪ ਤੇ, ਉਹਨਾਂ ਦਾ ਵੀ ਟਿਫਨ ਪੈਕ ਕਰ ਦਾਂਗੇ, ਉਹਨਾਂ ਦਾ ਟਿਫਨ ਜਾਊਗਾ। ਹਾਂਜੀ ਗਾਇਸ, ਦੇਖੋ ਮੇਰੀ ਕਿੰਨੀ ਸੋਹਣੀ ਰੋਟੀ ਵੇਲ ਲਈ ਗਈ ਆ। ਪੈ ਗਈ ਤਵੇ ਤੇ ਰੋਟੀ, ਇੱਕ ਸਾਈਡ ਪੱਕ ਗਿਆ ਵਾ, ਹੁਣ ਆਪਾਂ ਦੂਸਰਾ ਸਾਈਡ ਪਕਾਉਣ ਡਏ ਆ। ਮੈਂ ਕਿਹਾ ਆਪਣੇ ਗਾਇਸ ਨੂੰ ਸਬਜ਼ੀ ਤੇ ਰੋਜ਼ ਦਿਖਾਉਂਦੇ ਆ, ਰੋਟੀ ਵੀ ਦਿਖਾ ਦਈਏ, ਕਿਉਂਕਿ ਉਸ ਦਿਨ ਆਲੂ ਮਟਰ ਵੀ ਦਿਖਾਏ ਸੀ ਤੇ ਕਟਹਲ, ਕਟਹਲ ਜੋ ਵੀ, ਉਹ ਵੀ ਬਣਾਇਆ ਦਿਖਾਇਆ ਸੀ। ਅੱਜ ਆਲੂ ਫਲੀਆਂ ਵਾ ਤੇ ਮੈਂ ਕਿਹਾ ਆਲੂ ਫਲੀਆਂ ਦੇ ਨਾਲ ਗਾਇਸ ਨੇ ਕਹਿਣਾ ਬਸ ਸਬਜ਼ੀ ਦਿਖਾਉਂਦੇ ਆ, ਰੋਟੀ ਤੇ ਦਿਖਾਉਂਦੇ ਨਹੀਂ। ਆ ਦੇਖੋ ਗਾਇਸ, ਦੂਸਰੀ ਸਾਈਡ ਪਕਾਉਣ ਡਈ ਆ। ਗਰਮ ਗਰਮ ਰੋਟੀ, ਜਿੰਨੇ ਜਿੰਨੇ ਖਾਣੀ ਆਜੋ ਸਾਡੇ ਘਰ, ਜਿੰਨੇ ਜਿੰਨੇ ਖਾਣੀ ਆਜੋ ਸਾਡੇ ਘਰ। ਹਾਂਜੀ ਗਾਇਸ, ਉੱਧਰ ਸਬਜ਼ੀ ਧਰੀ ਹੋਈ ਆ, ਇੱਧਰ ਫੁਲਕੇ ਵੀ ਲਾਹ ਲੈਂਦੇ ਆ। ਜਿੰਨੀ ਦੇਰ ਨੂੰ 10 ਮਿੰਟਾਂ 'ਚ ਸਬਜ਼ੀ ਬਣਨੀ, ਉਨੀ ਦੇਰ ਨੂੰ 10 ਮਿੰਟਾਂ 'ਚ ਫੁਲਕੇ ਵੀ ਲੱਥ ਜਾਣੇ ਸਾਡੇ। ਹਾਂਜੀ ਗਾਇਸ, ਆ ਦੇਖੋ ਗਰਮ ਗਰਮ ਰੋਟੀ।
ਦੇਖੋ ਗਾਇਸ, ਰੋਟੀ ਦੇਖੋ ਮੇਰੀ ਫੁੱਲ ਕੇ, ਲੱਗਦਾ ਮੈਨੂੰ ਗਾਇਸ ਕਹਿੰਦੇ ਜੇ ਰੋਟੀ ਫੁੱਲ ਜੇ ਤੇ ਭੁੱਖ ਲੱਗੀ ਹੁੰਦੀ ਆ। ਦੇਖੋ ਗਾਇਸ, ਗਰਮ ਗਰਮ ਫੁਲਕਾ। ਸਾਡੇ ਹੋ ਗਏ ਆ 10 ਮਿੰਟ ਪੂਰੇ ਤੇ ਹੁਣ ਆਪਾਂ ਦੇਖਦੇ ਆਂ ਸਬਜ਼ੀ ਨੂੰ ਖੋਲ੍ਹ ਕੇ ਢੱਕਣ ਵੀ ਕੀ ਬਣਿਆ ਸਬਜ਼ੀ ਦਾ। ਹਾਂਜੀ ਗਾਇਸ, 10 ਮਿੰਟ ਹੋ ਗਏ ਆ ਸਬਜ਼ੀ ਧਰੀ ਨੂੰ। ਓਨੀ ਦੇਰ ਨੂੰ ਸਾਡੇ ਫੁਲਕੇ ਵੀ ਬਣ ਚੁੱਕੇ ਆ, ਬਣ ਕੇ ਰੈਡੀ ਹੋ ਗਏ ਆ। ਸਬਜ਼ੀ ਦੇਖੀਏ ਗਾਇਸ, ਗਰਮ। ਹਾਂਜੀ ਗਾਇਸ, ਸਬਜ਼ੀ ਤੇ ਸਾਡੀ ਪੱਕ ਚੁੱਕੀ ਆ, ਪਰ ਥੋੜ੍ਹਾ ਜਿਹਾ ਪਾਣੀ ਹੈਗਾ ਵਾ, ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆਂ। ਇਸ ਹੁਣ ਸਾਡਾ ਗਿਆ ਵਾ ਪਾਣੀ ਸਬਜ਼ੀ ਵਿੱਚੋਂ ਸਾਰਾ ਸੁੱਕ। ਆਹ ਦੇਖੋ ਗਾਇਸ, ਕਿੰਨੀ ਵਧੀਆ ਲੱਗਣ ਡਈ ਨਾ, ਪਾਣੀ ਸਾਰਾ ਸੁੱਕ ਗਿਆ ਵਾ। ਤੇ ਇਹ ਹੁਣ ਆਪਾਂ ਕਰਦੇ ਆਂ ਗੈਸ ਸਟਾਪ। ਸਟਾਪ ਤੇ ਉੱਪਰ ਧਨੀਆ ਗਾਰਨਿਸ਼ ਕਰ ਦਿੰਨੇ ਆਂ। ਹਾਂਜੀ ਗਾਇਸ, ਉੱਪਰ ਧਨੀਆ ਸੁੱਟ ਦਿੰਨੇ ਆਂ, ਯਾਨੀ ਕਿ ਕਿੰਨੀ ਸੋਹਣੀ ਲੱਗਦੀ ਪਈ ਨਾ ਸਬਜ਼ੀ ਆਲੂ ਫਲੀਆਂ ਦੀ। ਜਿੰਨੇ ਜਿੰਨੇ ਖਾਣੀ ਆਜੋ ਮੇਰੇ ਘਰ, ਜਿੰਨੇ ਜਿੰਨੇ ਖਾਣੀ ਆਜੋ ਸਾਡੇ ਘਰ। ਹਾਂਜੀ ਗਾਇਸ, ਦੇਖੋ ਸਾਡੀ ਸਬਜ਼ੀ ਬਣ ਕੇ ਤਿਆਰ ਆ, ਆਲੂ ਐਂਡ ਫਲੀਆਂ। ਦੇਖੋ ਗਾਇਸ, ਜਿਹਨੂੰ ਜਿਹਨੂੰ ਵਧੀਆ ਲੱਗਦੀ ਆ ਤੇ ਆਜੋ ਖਾ ਲਓ ਆਣ ਕੇ। ਹਾਂਜੀ, ਓਕੇ ਗਾਇਸ, ਮੈਂ ਕਰਦੀ ਪਈ ਸੀ ਮਜ਼ਾਕ ਤੇ ਹੋ ਗਿਆ ਮਜ਼ਾਕ ਬਹੁਤ ਜ਼ਿਆਦਾ। ਹੁਣ ਆਪਾਂ ਸੀਰੀਅਸ ਗੱਲ ਕਰਦੇ ਹਾਂ। ਹਾਂਜੀ ਗਾਇਸ, ਅੱਜ ਮੈਂ ਬਣਾਏ ਆ, ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਦਿਖਾਈ ਆ ਆਲੂ ਫਲੀਆਂ ਦੀ ਸਬਜ਼ੀ ਬਣਾ ਕੇ। ਤੇ ਤੁਸੀਂ ਮੇਰਾ ਵਲੌਗ ਪੂਰਾ ਦੇਖਣਾ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਕਿ ਮੈਨੂੰ ਬਹੁਤ ਜ਼ਿਆਦਾ ਲੋੜ ਹੈਗੀ ਗਾਇਸ ਤੁਹਾਡੀ। ਹਾਂਜੀ, ਕੁਝ ਭੈਣ ਜੀ, ਕੁਝ ਮਤਲਬ ਗਾਇਸ ਹੈਗੇ ਨੇ ਮੇਰੇ ਫਰੈਂਡ ਜਿਹੜੇ ਲਾਈਕ ਐਂਡ ਸਬਸਕ੍ਰਾਈਬ ਡੇਲੀ he routine ਨਾਲ ਕਰਦੇ ਨੇ। ਇੱਕ ਹੈਗੇ ਨੇ ਕੌਰ ਪੰਜਾਬੀ ਵਲੌਗ ਵਾਲੇ ਭੈਣ ਜੀ, thank you very very ਭੈਣ ਜੀ। ਜਦੋਂ ਤੁਸੀਂ ਸਾਡਾ ਵਲੌਗ ਦੇਖੋਗੇ ਤੇ ਤੁਸੀਂ ਸਾਡੇ ਵਲੌਗ 'ਚ ਇਹ ਵੀ ਸੁਣੋਗੇ ਕਿ ਮੈਂ ਤੁਹਾਨੂੰ ਵੈਰੀ ਵੈਰੀ thank you ਕਹਿੰਦੀ ਪਈ ਹਾਂ। ਇੱਕ ਹੈਗੇ ਨੇ ਮਿਸਟਰ ਵਿਕਰਮ ਸਿੰਘ, thank you. ਇੱਕ ਹੈਗੇ ਨੇ ਮਿਸਟਰ ਤਾਰਾ ਸਿੰਘ, thank you. ਇੱਕ ਹੈਗਾ ਜੀ ਕਿਊਟ ਜਿਹਾ ਬੇਬੀ ਗੁਰਸਾਜਨ। ਮੈਂ ਬੇਬੀ ਤਾਂ ਕਹਿੰਦੀ ਹਾਂ ਕਿਉਂਕਿ ਮੇਰੇ ਬੱਚਿਆਂ ਦੀ ਉਮਰ ਦਾ ਹੈਗਾ ਵਾ। ਜਿੱਦਾਂ ਵੀ ਮੇਰੀ ਜਸਦੀਪ ਹੈਗੀ ਆ 15 ਸਾਲਾਂ ਦੀ, ਉਹ ਵੀ ਮਤਲਬ ਲੱਗਦਾ ਇੱਦਾਂ ਹੀ ਹੋਊਗਾ ਜਿੱਦਾਂ ਵੀ ਪਰਮਿੰਦਰ ਸਿੰਘ ਹੈਗੇ ਆ 13 ਸਾਲਾਂ ਦੇ, ਇੰਨਾ ਕੁ ਲੱਗਦਾ ਵਾ ਮੇਰੇ ਆਈਡੀਏ ਨਾਲ, 15 ਜੇ 13 ਦੇ ਵਿਚਕਾਰ ਹੀ ਹੋਊਗਾ ਉਹ, ਤੇ ਸ਼ਾਇਦ ਜਾਂ ਛੋਟਾ ਵੀ ਹੋਵੇ, ਜਿੱਦਾਂ ਬਲਵਿੰਦਰ ਸਿੰਘ 11 ਦੇ ਆ। ਉਹ ਹੈਗਾ ਵਾ ਬੇਬੀ ਗੁਰਸਾਜਨ, ਉਹ ਡੇਲੀ ਹੀ ਫੁੱਲ ਵਾਚ ਕਰਦਾ ਵਾ ਤੇ ਸਾਡੀ ਵੀਡੀਓ ਵੇਖਦਾ ਹੈ, ਲਾਈਕ ਐਂਡ ਸਬਸਕ੍ਰਾਈਬ ਕਰਦਾ ਹੈ। ਗਾਇਸ, ਤੁਸੀਂ ਵੀ ਸਾਡੀ ਵੀਡੀਓ ਫੁੱਲ ਵਾਚ ਕਰਿਆ ਕਰੋ, ਲਾਈਕ ਐਂਡ ਸਬਸਕ੍ਰਾਈਬ ਕਰਿਆ ਕਰੋ। ਹੁਣ ਫਿਰ ਮਿਲਾਂਗੇ ਅਗਲੇ ਤੇ ਵਧੀਆ ਵਲੌਗ ਦੇ ਨਾਲ। Okay guys, bye.